ਵਡਿਆਈ, ਤਾ ਕੀ ਕੀਮਤ ਕਹੀ ਨਾ ਜਾਈ, ਤਾ ਕੀ ਕੀਮਤ ਕਹੀ ਨਾ ਜਾਈ, ਕੀਮਤ ਕਹੀ ਨਾ ਜਾਈ। ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ। ਹਉ ਕੁਰਬਾਨ ਜਾਈ ਤੇਰੇ ਨਾਵੇਂ, ਕੁਰਬਾਨ ਜਾਈ ਤੇਰੇ ਨਾਵੇਂ। ਹਉ ਕੁਰਬਾਨ ਜਾਈ ਤੇਰੇ ਨਾਵੇਂ, ਕੁਰਬਾਨ ਜਾਈ ਤੇਰੇ ਨਾਵੇਂ। ਜਿਸਨੂੰ ਬਖਸ਼ ਲਹਿ ਮੇਰੇ ਪਿਆਰੇ, ਸੋ ਜਸ ਤੇਰਾ ਗਾਵੇ। ਜਿਸਨੂੰ ਬਖਸ਼ ਲਹਿ ਮੇਰੇ ਪਿਆਰੇ, ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਸੰਤ ਹਿੰਡੋਲ ਮਹੱਲਾ ਤੀਜਾ, ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਕੀ ਬਾਣੀ ਵਿਟਹੁ ਵਾਰਿਆ ਭਾਈ, ਗੁਰ ਸ਼ਬਦ ਵਿਟਹੁ ਬਲ ਜਾਈ। ਗੁਰ ਸਾਲਾਹੀ ਸਦ ਆਪਣਾ ਪਾਈ, ਗੁਰ ਚਰਣੀ ਚਿਤ ਲਾਈ।
ਗੁਰ ਕੀ ਬਾਣੀ ਵਿਟਹੁ ਵਾਰਿਆ ਭਾਈ। ਗੁਰ ਸ਼ਬਦ ਵਿਟਹੁ ਬਲ ਜਾਈ। ਗੁਰ ਸਾਲਾਹੀ ਸਦ ਆਪਣਾ ਭਾਈ। ਗੁਰ ਚਰਣੀ ਚਿਤ ਲਾਈ। ਮੇਰੇ ਮਨ ਰਾਮ ਨਾਮ ਚਿਤ ਲਾਏ। ਮਨ ਤਨ ਤੇਰਾ ਹਰਿਆ ਹੋਵੈ, ਇਕ ਹਰ ਨਾਮਾ ਫਲ ਪਾਏ। ਰਹਾਉ। ਗੁਰ ਰਾਖੇ ਸੇ ਉਬਰੇ ਭਾਈ। ਹਰ ਰਸ ਅੰਮ੍ਰਿਤ ਪੀਆਏ। ਵਿੱਚ ਹਉਮੈ ਦੁਖ ਉਠ ਗਿਆ ਭਾਈ। ਸੁਖ ਉਠਾ ਮਨ ਆਏ। ਧੁਰ ਆਪੇ ਜਿਨ੍ਹਾਂ ਨੂੰ ਬਖਸ਼ਿਓਨ ਭਾਈ। ਸਭ ਦੇ ਲਇਨ ਮਿਲਾਏ। ਧੂੜ ਤਿਨਾ ਕੀ ਅਘੁਲੀਐ ਪਾਈ। ਸਤ ਸੰਗਤ ਮੇਲ ਮਿਲਾਏ। ਆਪ ਕਰਾਏ ਕਰੇ ਆਪ ਭਾਈ। ਜਿਨ ਹਰਿਆ ਕੀਆ ਸਭ ਕੋਏ। ਨਾਨਕ ਮਨ ਤਨ ਸੁਖ ਸਦ ਵਸੈ ਭਾਈ। ਸ਼ਬਦ ਮਿਲਾਵਾ ਹੋਏ। ਆਪ ਕਰਾਏ ਕਰੇ ਆਪ ਭਾਈ। ਜਿਨ ਹਰਿਆ ਕੀਆ ਸਭ ਕੋਏ। ਨਾਨਕ ਮਨ ਤਨ ਸੁਖ ਸਦ ਵਸੈ ਭਾਈ। ਸ਼ਬਦ ਮਿਲਾਵਾ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਜੈਕਾਰੇ ਜਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਗੁਰਬਾਰਾ ਤੇਗ ਤੇਗ ਫਤਿਹ। ਗੁਰਪੰਥ ਖਾਲਸੇ ਦੀ ਦਿਨਾਂ ਦਿਨ ਚੜ੍ਹਦੀ ਕਲਾ ਰਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।
ਸੋ ਜਸ ਤੇਰਾ ਗਾਵੈ। ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ। ਤਾ ਕੀ।